ਨਾਮ ਸ਼ਾਲਾ ਮੇਰਾ ਬੇਟਾ ਵਾ ਅਨਕੀਤ ਤੇ ਜਦੋਂ 7 ਤਰੀਕ ਤੋਂ ਬਾਅਦ ਨੀਂਦ ਲੱਭਣਿਆ ਗੋਜ ਕੋਕਰ ਸਈ ਰੰਡ ਦਿਨ ਇੰਨੇ ਕਰਾਈ ਦੇ ਪਹਿਲੇ 6 ਤਰੀਕ ਤੇ ਆਪਣੇ ਦੋਸਤ ਦੇ ਘਰ ਸੁੱਤਾ ਵਾ ਅਗਲੇ ਦਿਨ ਦੋਸਤ ਦੇ ਘਰ ਤੋਂ ਆਪਣੇ ਆਇਆ ਵਾ ਗਲੀ 'ਚ ਇੱਕ ਬੰਦੇ ਨਾਲ ਫੱਟੇ ਲਵਾਏ ਆ ਫੱਟੇ ਲਵਾ ਕੇ ਮੁਰਤੇ ਉਹਨੇ 500 ਰੁਪਏ ਦਿੱਤੇ ਆ ਕਿਉਂਕਿ ਝੇੜ ਦੇ ਕੱਪੜੇ ਪਾਏ ਦੇ ਸੀ ਝੇੜ ਦੇ ਸੁੱਕਲੇ ਕੱਪੜੇ ਪਾਏ ਦੇ ਸੁੱਕਲੇ ਕੱਪੜੇ ਆਪਣੇ ਟੈਂਡ ਤੋਂ ਗੈਪ ਹੋ ਗਿਆ ਇਹ ਦਰਬਾਰ ਸਾਹਿਬ ਕੋ ਮੈਂ ਸ਼ਿਦਾਂ ਦੇ ਰੇਲਵੇ ਸਟੇਸ਼ਨ ਸਾਰੇ ਕੋ ਮਿਲੇ ਆ ਬਟਾਲੇ ਵੀ ਗਾਜੀਗੋੜ ਪਲੋਰੀ ਆਪਣੇ ਉਤੀ ਨਾਲ ਦੇ ਫਨੀਜਪੁਰ ਤੋਂ ਗੜੀ ਚਿੰਨੇ ਇਹਦੇ ਸਾਰੇ ਕੋ ਮਿਲਿਆ ਵਾ ਪੁਲਸ ਨੂੰ ਕੰਪਲੀਟ ਦਿੱਤੀ ਸੀ ਸਾਡੀ ਪੁਲਸ ਨੂੰ ਕੰਪਲੀਟ ਦਿੱਤੀ ਹੈ ਪੁਲਸ ਕਹਿੰਦੇ ਭਾਲ ਕਰਨ ਦੇ ਆਪਾਂ ਉਹਨਾਂ ਦੇ ਛੋਟੇ-ਵਡੇ ਦਿੱਤੀ ਵੀ ਦੇ ਸੋਣਾਂ ਲਈਆਂ ਉਹਨਾਂ ਦੇ 14 ਫੋਟੋਆਂ ਲਈਆਂ ਮੇਰੇ ਕੋਲ 14 ਕੀ ਮੰਗ ਕਰਦੇ ਮੰਗ ਕਰਦੇ ਸਾਡਾ ਬੱਚਾ ਛੇਤੀ ਅਸੇਤੀ ਮਿਲ ਜਿਆ ਨੂੰ ਨੇ ਵਰਸ 14 ਸਾਲ ਉਮਰ ਦੇ ਬੱਚੇ ਦੀ ਕੱਪੜੇ ਘਰੋਂ ਪਜਾਮਾ ਕੱਪੜੇ ਬਿਨਾਂ ਪਾ ਗਿਆ ਬਾਅਦ ਚ ਪਤਾ ਨਹੀਂ ਕਿੱਥੋਂ ਲੈ ਕੇ ਆਪਣੇ ਨੇ ਇੱਕ ਖੱਟਾ ਪਰਨਾ ਹੀ ਘਰੋਂ ਲੈ ਗਿਆ ਮੇਰਾ ਨੰਬਰ ਹੈਗਾ ਜੀ 9780 929596 ਦੇ ਫੋਨ ਆਈਆਂ ਸੀ ਸੀ ਕੈਮਰੇ ਤੇ ਬੜੇ ਜੇ ਉੱਚ ਸਾਫ ਨਹੀਂ ਆਉਂਦੇ ਆ ਉਸ ਅਗਦੇ ਬੈਕ ਗਿਆ ਵਾ ਜੀ ਜੇ ਮੋਰਸਾ ਮੋਰਸਾ ਦੇ ਬੈਕ ਗਿਆ ਇੰਦਰੀ ਨਾ ਬੜਾ ਉਸ ਆ ਤਰੀਕ ਦਾ ਮੇਰਾ ਨਾਮ ਪੂਜਾ ਅਨਕਿਤ ਆ ਤੁਹਾਡਾ ਕੋਈ ਨੰਬਰ ਬਾਪਸ ਆਇਆ ਹੀ ਨਹੀਂ ਕੋਈ ਹੁੰਦਾ ਕਿ ਨਹੀਂ ਮਰਸੀ ਦੀ 14 14 ਕੋਈ ਪਤਾ ਕਿ ਤੇਨ ਕੋਸ਼ਿਸ਼ ਕੀਤੀ ਉਹਦੇ ਕੋਈ ਕੋਈ ਤੇਜੀ ਪਰ ਸਾਰਨ ਕੋਈ ਹਤਾ ਪਤਾ ਲੱਗ ਗਿਆ ਉਹ ਬੋਸ ਨਹੀਂ ਕਰਦੇ ਹਾਂਜੀ ਕੀ ਮੰਗ ਕਰਦੇ ਕੋਈ ਕਹਿੰਦੇ ਆ ਡਾ ਉਹ ਤਾਂ ਵਾਪਸ ਆ ਗਿਆ ਮੇਲ ਜੀ ਕੋਈ ਘਰ ਕੋਈ ਗੱਲਬਾਤ ਹੋਈ ਹੈ ਛੋਟਾ ਜਿਹਾ ਕੋਈ ਨਹੀਂ ਪਰੇਸ਼ਾਨੀ ਕੋਈ ਨਾਮ ਸ਼ਾਲਾ ਮੇਰਾ ਬੇਟਾ ਵਾ ਅਨਕੀਤ ਤੇ ਜਦੋਂ 7 ਤਰੀਕ ਤੋਂ ਬਾਅਦ ਨਹੀਂ ਲੱਭਿਆ ਗੋਜ ਕੋਕਰ ਆਈ ਰੈਂਡ ਤੇ ਨੇ ਕਰਾਈ ਤੇ ਪਹਿਲੇ 6 ਤਰੀਕ ਤੇ ਆਪਣੇ ਦੋਸਤ ਦੇ ਘਰ ਸੁਤਾ ਵਾ ਅਗਲੇ ਦਿਨ ਦੋਸਤ ਦੇ ਘਰ ਤੋਂ ਆਪਣੇ ਆਇਆ ਵਾ ਗਲੀ 'ਚ ਇੱਕ ਬੰਦੇ ਨਾਲ ਫੱਟੇ ਲਵਾਏ ਆ ਫੱਟੇ ਲਵਾ ਕੇ ਮੁਰਤੇ ਉਹਨੇ 500 ਰੁਪਏ ਦਿੱਤੇ ਉਕੇ ਢੇਰ ਦੇ ਕੱਪੜੇ ਪਾਏਦੇ ਸੀ ਏਕ ਤੇ ਸੁਕਣੇ ਕੱਪੜੇ ਪਾਏਦੇ ਸੁਕਣੇ ਕੱਪੜੇ ਆਪਣੇ ਟੈਂਟ ਤੋਂ ਗਿਆ ਖੋ ਗਿਆ ਇੱਕ ਦਰਬਾਰ ਸਾਹਿਬ ਕੋ ਮੈਂ ਸ਼ਿਦਾਂ ਦੇ ਰੇਲਵੇ ਸਟੇਸ਼ਨ ਸਾਰੇ ਕੋ ਮਿਲੇ ਆ ਬਟਾਲੇ ਵੀ ਗਾਜੀਗੋੜ ਪਲੋਰੀ ਆਪਣੇ ਉਹ ਕੀ ਨਾਮ ਦੇ ਫਰੀਜਪੁਰ ਤੋਂ ਗਾੜੀ ਚਿੰਨੇ ਇਹਦੇ ਸਾਰੇ ਕੋ ਮਿਲਿਆ ਵਾ ਪੁਲਿਸ ਨੂੰ ਕੋਈ ਕੰਪਲੇਂਟ ਦਿੱਤੀ ਸੀ ਡਾਡੀ ਪੁਲਿਸ ਨੂੰ ਕੰਪਲੇਂਟ ਦਿੱਤੀ ਸੀ ਪੁਲਿਸ ਕਹਿੰਦੇ ਪਾਲ ਕਰਨ ਦੇ ਆਪਾਂ ਉਹਨਾਂ ਦੇ ਜੁਟੇ-ਵੱਟੇ ਦਿੱਤੇ ਦਿੱਤੇ 16 ਲਈਆਂ ਉਹਨਾਂ ਦੇ 14 ਫੋਟੋਵਾਂ ਲਈਆਂ ਮੇਰੇ ਕੋਲ 14 ਕੀ ਮੰਗ ਕਰਦੇ ਮੰਗ ਕਰਦੇ ਸਾਡਾ ਬੱਚਾ ਛੇਤੀ ਦੇ ਛੇਤੀ ਮਿਲ ਜਿਆ ਨੂੰ 11% 14 ਸਾਲ ਉਹ ਗੋਲੀ ਬੱਚੇ ਦੀ ਕੱਪੜੇ ਘਰੋਂ ਪਜਾਮਾ ਕੱਪੜੇ ਬਲੇਨ ਪਾ ਗਿਆ ਬਾਅਦ ਚ ਪਤਾ ਨਹੀਂ ਕਿੱਥੋਂ ਲੈ ਕੱਪੜੇ ਨੇ ਇੱਕ ਖੱਟਾ ਪਰਨਾ ਹੀ ਘਰੋਂ ਲੈ ਗਿਆ ਨਾ ਮੇਰਾ ਨੰਬਰ ਹੈਗਾ ਜੀ 9780 929596 ਦੇ ਤੋ ਫੋਟੋਆਂ ਆਈਆਂ ਸੀ ਸੀਮ ਕੈਮਰੇਟ ਪਰੇ ਜੇ ਉੱਚ ਸਾਫੀ ਆਉਣ ਡਿਆ

ਕੋਈ ਰੋਸ ਨਹੀਂ ਪੁਨਰ ਜਿੱਤ ਲਈ ਹਾਂ ਜੀ ਕੀ ਮੰਗ ਕਰਦੇ ਹੋ ਉਹ ਇਹ ਕਹਿੰਦੇ ਆ ਡਾ ਜੀ ਉਹ ਤਾਂ ਵਾਪਸ ਆ ਗਏ ਮਿਲ ਜੇ ਕੋਈ ਘਰ ਕੋਈ ਗੱਲਬਾਤ ਹੋਈ ਚੁਗੜਾ ਕੋਈ ਨਹੀਂ ਪਰੇਸ਼ਾਨੀ ਕੋਈ ਠੀਕ ਹੈ